ਸਰ, ਇਸ ਕੈਮਰੇ ਦੇ ਇੱਥੇ ਆਪਣਾ ਵੇਟ ਕਰਿਓ। ਠੀਕ ਹੈ ਸਰ।
ਕਾਂਗਰਸ ਪਾਰਟੀ ਜਿੰਦਾਬਾਦ।
ਹਲਕਾ ਸੰਗਰੂਰ ਤੋਂ ਦਿੱਤੇ ਨੇ। ਜਿਸ ਦਿਨ ਦਾ ਇਹਨਾਂ ਦਾ ਉਮੀਦਵਾਰ ਦਾ ਨਾਮ ਐਲਾਨ ਕੀਤਾ ਹੈ, ਸਾਰੇ ਪਾਰਲੀਮੈਂਟ ਹਲਕੇ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ।
ਮੇਰੇ ਵੱਡੇ ਭਰਾ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ, ਸਾਰਾ ਚੱਠਾ ਪਰਿਵਾਰ, CongressParty ਦੇ ਦਰਜਾ ਬਦਰਜਾ ਆਗੂ, ਬਜ਼ੁਰਗ, ਮਾਵਾਂ, ਭੈਣਾਂ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਜਿੱਥੇ ਖਹਿਰਾ ਸਾਹਿਬ ਨੂੰ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਤੇ ਆਉਣ ਦੇ ਜੀ ਆਇਆਂ ਕਹਿਣਾ, ਉੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਵੀ ਇੰਨੇ ਕੰਮ ਦੀ ਰੁੱਤ ਦੇ ਵਿੱਚ ਇੰਨੀ ਵੱਡੀ ਗਿਣਤੀ ਵਿੱਚ ਤੁਸੀਂ ਇੱਥੇ ਪਹੁੰਚੇ ਹੋ। ਤੇ ਹੁਣ ਟਾਈਮ ਵੀ ਆ ਵੀ ਜਿਹੜਾ ਪੰਜ ਸਾਲਾਂ ਬਾਅਦ ਟਾਈਮ ਆਉਂਦਾ ਹੈ ਵੀ ਇੱਥੇ ਅਸੀਂ ਆਪਣੇ ਉਮੀਦਵਾਰ ਦੀ ਡਟ ਕੇ ਮਦਦ ਕਰੀਏ। ਅਸੀਂ ਖੁਸ਼ਕਿਸਮਤ ਹਾਂ ਵੀ ਸਾਨੂੰ ਇੱਕ ਨਿਧਾਰਕ ਆਵਾਜ਼, ਮੁੱਦਿਆਂ ਤੇ ਗੱਲ ਕਰਨ ਵਾਲੀ ਆਵਾਜ਼, ਅਜਿਹਾ ਆਗੂ ਮਿਲਿਆ ਵੀ ਮੈਂ ਇਹਨਾਂ ਨਾਲ ਬਹੁਤ ਲੰਮੇ ਸਮੇਂ ਤੋਂ ਲੰਮੇ ਟਾਈਮ ਤੋਂ ਕੰਮ ਕੀਤਾ, ਨੇੜਿਓਂ ਜਾਣਦਾ ਇਹਨਾਂ ਨੂੰ, ਕਦੇ ਕਿਸੇ ਨੂੰ ਪਿੱਠ ਦਿਖਾਉਣ ਵਾਲੇ ਨੂੰ। ਜਿਵੇਂ ਆਪਾਂ ਕਹਿੰਦੇ ਵੀ ਕਿਸੇ ਨੇ ਠੋਕਰ ਬੱਗੀ ਵੱਜੀ ਬਰਦਾਸ਼ਤ ਨਹੀਂ ਕਰਦੇ, ਕਿਤੇ ਇਹ ਨਹੀਂ ਦੇਖਿਆ ਵੀ ਕਿਹੜੀ ਪਾਰਟੀ ਦਾ, ਕਿਹੜੇ ਮਜ਼ਹਬ ਦਾ, ਕਿਹੜੀ ਜਾਤ ਦਾ, ਕਿਹੜੇ ਧਰਮ ਦਾ। ਜਿਹੜੇ ਸਾਡੇ ਜਿਵੇਂ ਗੁਰੂਆਂ ਨੇ ਦਾ ਇੱਕ ਸੰਦੇਸ਼ ਆ ਸਾਨੂੰ, ਇੱਕ ਫਲਸਫਾ ਵੀ ਸਰਬ ਸਾਂਝੀਵਾਲਤਾ ਸਰ ਜਿਹੜੇ ਦਾ ਸਾਨੂੰ ਉਹਨਾਂ ਨੇ ਸੁਨੇਹਾ ਦਿੱਤਾ ਵੀ ਉਸ ਫਲਸਫੇ ਤੇ ਚੱਲਣ ਵਾਲੇ ਆਗੂ ਨੇ ਸਾਡੇ।
ਤਪੇ ਦੀ ਜਿੰਨੀ ਵੀ ਸੰਗਤ ਇੱਥੇ ਆਈ ਹੈ ਮੇਰੇ ਵੀਰ ਜੈਕੀ ਦੇ ਘਰੇ, ਤੁਹਾਨੂੰ ਸਭ ਨੂੰ ਬੇਨਤੀ ਹੈ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਆਪਾਂ ਬਹੁਤ ਕਰਮਾਂ ਵਾਲੇ ਹਾਂ, ਆਪਣਾ ਹਲਕਾ ਬਹੁਤ ਕਰਮਾਂ ਵਾਲਾ ਹੈ ਕਿ ਸੁਖਪਾਲ ਸਿੰਘ ਖਹਿਰਾ ਅੱਜ CongressParty ਦੇ ਇਸ ਹਲਕੇ ਤੋਂ ਉਮੀਦਵਾਰ ਹੈ। ਇੱਕ ਆਪਣੇ ਲਈ, CongressParty ਲਈ ਇੱਕ ਆਸ ਦੀ ਕਿਰਨ ਜਗ ਚੁੱਕੀ ਹੈ ਕਿ CongressParty ਇਸ ਜ਼ਿਲ੍ਹੇ ਦੇ ਵਿੱਚ, ਇਸ ਲੋਕ ਸਭਾ ਹਲਕੇ 'ਚ ਫਿਰ ਤੋਂ ਖੜੀ ਹੋ। ਲੋਕਾਂ ਦੇ ਇੰਨੇ ਫੋਨ ਆ ਰਹੇ ਨੇ, ਆਮ ਲੋਕ ਪਿੰਡਾਂ 'ਚੋਂ ਸਾਨੂੰ ਸਭ ਜਿਨ੍ਹਾਂ ਕੋਲ ਅਸੀਂ ਪਹਿਲਾਂ ਜਾਂਦੇ ਸੀ ਕਿ ਭਾਈ ਪਾਰਟੀ ਨਾਲ ਜੁੜੋ, ਲੋਕ ਅੱਜ ਸਾਡੇ ਕੋਲ ਆ ਰਹੇ ਨੇ ਕਿ ਵੀ ਸਾਨੂੰ ਖਹਿਰਾ ਸਾਹਿਬ ਨਾਲ ਮਿਲਵਾਉਣ ਦਾ ਟਾਈਮ ਦਿਓ, ਅਸੀਂ ਖਹਿਰਾ ਸਾਹਿਬ ਦੇ ਨਾਲ ਚੱਲਣਾ ਹੈ, ਅਸੀਂ CongressParty ਦੇ ਨਾਲ ਜੁੜਨਾ ਹੈ। ਤੇ ਅੱਜ ਮੇਰੇ ਵੀਰ ਜੈਕੀ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਹੈ, ਮੈਂ ਉਹਦੇ ਵੱਲੋਂ ਵੀ ਇੱਥੇ ਹਾਜ਼ਰੀ ਲਵਾਉਣਾ ਹੈ ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਇੱਕੋ ਬੇਨਤੀ ਕਰਦਾ ਹਾਂ ਕਿ ਸਮਾਂ ਬਹੁਤ ਥੋੜ੍ਹਾ ਹੈ, ਪੱਚੀ ਤੀਹ ਦਿਨ ਦਾ ਸਮਾਂ ਰਹਿ ਗਿਆ ਆਪਣੇ ਕੋਲ, ਕਿ ਆਪਾਂ ਗਲੀਆਂ ਦੇ ਵਿੱਚ ਜਾ ਜਾ ਕੇ ਡੋਰ ਟੂ ਡੋਰ ਕਰੀਏ। ਅਗਲੇ ਤਿੰਨ ਚਾਰ ਦਿਨਾਂ ਦੇ ਵਿੱਚ ਆਪਣੇ ਕੋਲ ਪੈਂਫਲੇਟ ਆ ਜਾਣੇ ਆ, ਚੋਣ ਸਮੱਗਰੀ ਆ ਜਾਣੀ ਹੈ। ਆਪਾਂ ਘਰ ਘਰ ਦੇ ਵਿੱਚ ਜਾ ਕੇ ਜਿਵੇਂ ਆਪਣੀ ਆਪ ਆਪ ਦੀ ਚੋਣ ਹੈ, ਉਸ ਚੋਣ ਦੇ ਤਰੀਕੇ ਨਾਲ ਇਹਨੂੰ ਕੈਂਪੇਨ ਕਰੀਏ ਤੇ ਖਹਿਰਾ ਸਾਹਿਬ ਨੂੰ ਜਿਤਾਈਏ।
ਚੱਠਾ ਪਰਿਵਾਰ ਦੇ ਨਿਵਾਸ ਤੇ ਇਕੱਤਰ ਸਾਰੀ ਸਤਿਕਾਰਯੋਗ ਹਾਜ਼ਰੀਨ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਦਿਖਾ ਰਹੇ ਸੀਗੇ ਯੈਂਕੀ ਦੇ ਪਿਤਾ ਜੀ, ਇਹਨਾਂ ਦੇ ਇਹਦੇ ਦਾਦਾ ਜੀ ਇਸ ਪਿੰਡ ਦੇ ਸਰਪੰਚ ਰਹੇ ਨੇ ਉੱਨੀ ਸੌ ਬਹੱਤਰ 'ਚ, ਠੀਕ ਹੈ ਜੀ ਗੱਲ, ਔਰ ਦੁਬਾਰਾ ਤੋਂ। ਸੋ ਬਹੁਤ ਪੁਰਾਣਾ ਪਰਿਵਾਰ ਹੈ ਸਾਡੇ ਇਸ ਇਲਾਕੇ ਦਾ ਔਰ ਇੱਕ ਹੋਣਹਾਰ ਬੱਚਾ ਉਹਨਾਂ ਦਾ ਅੱਗੇ ਉਹ ਸਾਡੀ ਪਾਰਟੀ ਲਈ ਕੰਮ ਕਰ ਰਿਹਾ ਹੈ। ਸੋ ਮੈਂ ਤੁਹਾਡਾ ਸਾਰਿਆਂ ਦਾ ਮਸ਼ਕੂਰ ਹਾਂ। ਸਟੇਟ ਸੈਕਟਰੀ ਸਾਹਿਬ ਦਾ, ਉਹਨਾਂ ਨੇ ਬੜੇ ਅੱਛੇ ਅਲਫਾਜ਼ ਵਰਤੇ ਨੇ ਔਰ ਮੁੰਸ਼ੀ ਖਾਨ ਜੀ ਨੇ ਜਿੱਦਾਂ ਕਹਿੰਦੇ ਸਮੁੰਦਰ ਨੂੰ ਕੁੱਜੇ 'ਚ ਬੰਦ ਕੀਤਾ ਆਪਣੇ ਪੋਇਟਰੀ ਦੇ ਜ਼ਰੀਏ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਅਸਲ 'ਚ ਮੈਂ ਦੇਖ ਰਿਹਾ ਸੀਗਾ ਕਿ ਮੈਂ ਇੰਨੀ ਦੂਰ ਲੜਨ ਆਇਆ ਪੰਜਾਬ ਦੇ ਇੱਕ ਦੂਸਰੇ ਕੋਨੇ ਤੋਂ, ਪਰ ਲੋਕਾਂ ਨੇ ਮੈਨੂੰ ਇੱਥੇ ਬਹੁਤ ਇੱਜ਼ਤ ਬਖਸ਼ ਰਹੇ ਨੇ। ਉਹ ਮੈਂ ਫਿਰ ਅੱਛੀ ਤਰ੍ਹਾਂ ਡੂੰਘਾਈ ਨਾਲ ਸੋਚਿਆ ਕਿ ਇਹ ਮੇਰੀ ਇੱਜ਼ਤ ਨਹੀਂ, ਇਹ ਕੰਮਾਂ ਦੀ ਇੱਜ਼ਤ ਕੀਤੀ ਲੋਕਾਂ ਨੇ। ਇਹਦਾ ਮਤਲਬ ਪੰਜਾਬ ਦੇ ਵਿੱਚ ਹਲੇ ਵੀ ਬਹੁਤ ਕਦਰਦਾਨ ਬੈਠੇ ਨੇ ਜਿਹੜੇ ਸਾਰੀਆਂ ਪਾਰਟ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਗੱਲ ਕਰ ਰਹੇ ਨੇ। ਅੱਜ ਮੈਨੂੰ ਬਹੁਤ ਸਾਰੇ ਟੈਲੀਫੋਨ, ਬਹੁਤ ਸਾਰੇ ਲੋਕ ਮਿਲਣ ਆਉਂਦੇ ਜਿਹੜੇ ਬਿਲਕੁਲ ਅੱਛੇ ਅਕਾਲੀ ਨੇ, ਕਿਉਂਕਿ AkaliDal ਦੀ ਕੀ ਹੋਇਆ ਕਿ ਉੱਪਰਲੀ ਲੀਡਰਸ਼ਿਪ ਬੇਈਮਾਨ ਹੋਈ ਹੈ, ਉਹਨਾਂ ਦਾ ਥੱਲਾ ਕੇਡਰ ਥੋੜ੍ਹਾ ਬੇਈਮਾਨ ਹੋਇਆ। ਉਹ ਤਾਂ ਫਿਰ ਬੈਠੇ ਨੇ ਪਿੰਡਾਂ ਦੇ ਵਿੱਚ ਮੋਰਚੇ ਲਾਉਣ ਵਾਸਤੇ, ਲੜਾਈ ਲੜਨ ਵਾਸਤੇ ਔਰ ਕਿਸਾਨੀ ਤੇ ਆਪਣੀ ਪੰਜਾਬੀਅਤ ਦੀ ਲੜਾਈ ਲੜਨ ਵਾਸਤੇ ਤਤਪਰ ਨੇ। ਇਸੇ ਤਰ੍ਹਾਂ ਹੀ AamAadmiParty ਦੇ ਜਿਹੜੇ ਵਲੰਟੀਅਰ ਜਿਹੜੇ ਇਹਨਾਂ ਨਾਲ ਜੁੜੇ ਸੀਗੇ, ਇਹ ਇਨਕਲਾਬ ਲੈ ਕੇ ਆਏ ਨੇ ਔਰ ਇੱਕ ਬੜਾ ਵੱਡਾ ਪਰਿਵਰਤਨ ਕਰਨਗੇ, ਬੜੀ ਤਬਦੀਲੀ ਲੈ ਕੇ ਆਉਣਗੇ ਤੇ ਬਦਲਾਅ ਲਿਆਉਣਗੇ। ਜਿਹੜਾ ਜੋ ਇੱਥੇ ਹੋ ਰਿਹਾ ਸਾਡੇ ਸਮਾਜ ਦੇ ਵਿੱਚ, ਜੋ ਰਾਜਨੀਤੀ 'ਚ ਹੋ ਰਿਹਾ, ਜੋ ਗੰਦਗੀ ਪੈ ਗਈ ਹੈ, ਉਹਨਾਂ ਦੇ ਵੀ ਕੀ ਹੋਇਆ ਕਿ ਉਤਲਿਆਂ ਨੇ ਬੇਈਮਾਨੀ ਕੀਤੀ। ਕੇਜਰੀਵਾਲ ਪਾਰਟੀ ਨੇ, BhagwantMann ਨੇ ਉੱਤੇ ਹੰਕਾਰ ਚ ਆ ਗਏ ਨੇ, ਮੀਤ ਹੇਅਰ ਵਰਗੇ ਜਿਹੜੇ ਨੇ ਉਹ ਪਿੰਡਾਂ 'ਚ ਵੜਦੇ ਹੀ ਨਹੀਂ ਗਏ ਜਾਂ ਕੰਮ ਨਹੀਂ ਕਰਦੇ ਜਾਂ ਟੈਲੀਫੋਨ ਨਹੀਂ ਚੱਕਦੇ। ਇਹਨਾਂ ਦਾ ਤਾਂ ਕੋਈ ਕਸੂਰ ਨਹੀਂ ਥੱਲਿਆਂ ਦਾ, ਉਹ ਤਾਂ ਫਿਰ ਵਿਚਾਰੇ ਵੋਟਾਂ ਪਾਉਣ ਲਈ ਤਿਆਰ ਬੈਠੇ ਸੀਗੇ। ਇਸੇ ਤਰ੍ਹਾਂ ਹੀ ਸਾਡੀ ਆਪਣੀ ਜਿਹੜੀ ਪਾਰਟੀ ਹੈ ਕਾਂਗਰਸ, ਇਹਦਾ ਜਿਹੜਾ ਕੇਡਰ ਹੈ, ਜਿਹੜੇ ਇਹਦੇ ਵਰਕਰ ਨੇ, ਜਿਹੜੇ ਸਤਿਕਾਰਯੋਗ ਲੀਡਰ ਨੇ, ਜਿੱਦਾਂ ਕਾਲਾ ਢਿੱਲੋਂ ਜੀ ਬੈਠੇ ਸਾਡੇ ਜ਼ਿਲ੍ਹੇ ਦੇ ਪ੍ਰੈਜ਼ੀਡੈਂਟ ਨੇ, ਅਗਰ ਕੋਈ ਊਣਤਾਈ ਹੁੰਦੀ ਹੈ ਉੱਪਰਲੇ ਲੈਵਲ ਦੇ ਉੱਤੇ, ਅਗਰ ਕੋਈ ਪਿਛਲੀਆਂ ਸਰਕਾਰਾਂ ਦੇ ਵਿੱਚ ਕਮੀ ਰਹਿ ਗਈ ਤਾਂ ਉਤਲਿਆਂ ਦਾ ਕਸੂਰ ਸੀਗਾ, ਤੁਹਾਡਾ ਕੋਈ ਕਸੂਰ ਨਹੀਂ ਹੈ। ਤੁਸੀਂ ਤਾਂ ਫਿਰ ਬੈਠੇ ਹੋ, ਪੰਜਾਬ ਲਈ ਖੜਦੇ ਹੋ। ਤੁਸੀਂ ਜਿਹੜੀ ਮੇਰੀ ਇੱਜ਼ਤ ਕਰ ਰਹੇ ਹੋ ਨਾ ਅੱਜ, ਇਹ ਇਹਦਾ ਇਹਦਾ ਇਹਦੀ ਤਰਜਮਾਨੀ ਜੇ ਲਫ਼ਜ਼ਾਂ ਵਿੱਚ ਕਰਾਂ ਤਾਂ ਇਹਦਾ ਮਤਲਬ ਕਿ ਤੁਸੀਂ ਕੰਮਾਂ ਦੀ ਇੱਜ਼ਤ ਕਰ ਰਹੇ ਹੋ। ਤੁਸੀਂ ਹਾਲੇ ਵੀ ਚੰਗੇ ਬੰਦਿਆਂ ਨੂੰ ਪ੍ਰਵਾਨ ਕਰਨ ਦੀ ਕੈਪੈਸਿਟੀ ਰੱਖਦੇ ਹੋ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ। ਮੈਂ ਜਦੋਂ ਸੰਗਰੂਰ, ਖੈਰ ਮੈਂ ਪਹਿਲੀ ਵਾਰ ਜਦੋਂ ਆਇਆ ਇੱਥੇ, ਮੈਂ ਬਹੁਤ ਸਾਰੇ, ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ, ਮੈਨੂੰ ਕਈ ਪਿੰਡਾਂ 'ਚ ਆ ਬਹਾਦਰਪੁਰ ਵਿਖੇ ਸਨਮਾਨ ਕੀਤਾ, ਦੁੱਗਾ 'ਚ ਸਾਡੇ ਮੇਵਾ ਸਿੰਘ ਜਥੇਦਾਰ ਨੇ, ਜਿਹੜਾ ਤੁਹਾਡਾ ਛਾਜਲੀ, ਘਰਾਚੋਂ, ਸੰਗਰੇੜੀ, ਪਰੇ ਧੂਰੀ ਦੇ ਵਿੱਚ ਚੱਲ ਜਾਓ ਪਿੰਡਾਂ ਦੇ ਵਿੱਚ, ਕੁਠਾਲੇ, ਉੱਥੇ ਸਾਡੇ ਨੌਜਵਾਨਾਂ ਨੇ ਮੈਨੂੰ ਉਦੋਂ ਸੱਦਿਆ, ਬੇਨੜਾ ਜਿਹੜਾ ਇਹਨਾਂ ਨੇ ਅਡਾਪਟ ਕੀਤਾ ਸੀ ਪਿੰਡ BhagwantMann ਨੇ। ਸੋ ਇਹ ਸਾਰੇ ਪਿੰਡਾਂ ਦੇ ਵਿੱਚ ਮੈਂ ਵਾਕਫੀਅਤ ਰੱਖਦਾ, ਆਉਂਦਾ ਜਾਂਦਾ।
ਤੇ ਮੈਂ ਜਦੋਂ ਆਇਆ ਇੱਥੇ ਤੇ ਮੈਂ ਇਹ ਸਮਝ ਕੇ ਆਇਆ ਸੀਗਾ ਕਿ BhagwantMann ਚੀਫ ਮਿਨਿਸਟਰ ਤੇ ਤਿੰਨ ਮਿਨਿਸਟਰ ਹੋਰ ਉਹਦੇ, ਮਤਲਬ ਕਿ ਚੌਥਾ ਹਿੱਸਾ ਸਰਕਾਰ ਦਾ ਸੰਗਰੂਰ ਤੋਂ ਚੱਲ ਰਿਹਾ ਵਾ। ਤੇ ਜਦੋਂ ਆ ਕੇ ਇੱਥੇ ਦੇਖਿਆ ਤੇ ਕੁਝ ਵੀ ਨਹੀਂ, ਸਿਰਫ ਇੱਕ ਨੀਂਹ ਪੱਥਰ ਖੜਿਆ ਵਾ ਉੱਥੇ ਮਸਤੂਆਣਾ ਸਾਹਿਬ ਮੈਡੀਕਲ ਕਾਲਜ ਦਾ ਨੀਂਹ ਪੱਥਰ ਹੀ ਖੜਾ। ਤੇ ਸਾਡੇ ਤੋਂ ਪਹਿਲੀ ਜਿਹੜੇ ਮਗਰ ਜਿਨ੍ਹਾਂ ਤੇ ਆਪਾਂ ਥੋੜਾ ਗੁੱਸਾ ਕਰਕੇ ਉਹਨਾਂ ਨੂੰ ਬਦਲਿਆ ਵੀ, ਉਹ VijayInderSingla ਇੱਕ ਮਿਨਿਸਟਰ ਸੀਗਾ, ਇੱਕ ਮੈਂਬਰ ਪਾਰਲੀਮੈਂਟ ਰਿਹਾ ਵਾ। ਉਹਨੇ ਇੱਕ ਪੀਜੀਆਈ ਦੇ ਵਿੱਚ ਪੀਜੀਆਈ ਦਾ ਸੈਟੇਲਾਈਟ ਹਸਪੀਟਲ ਲਿਆਂਦਾ ਘਾਬਦਾਂ 'ਚ। ਇੱਕ ਉਹਨਾਂ ਨੇ ਟਾਟਾ ਮੈਮੋਰੀਅਲ ਕੈਂਸਰ ਹਸਪੀਟਲ ਲਿਆਂਦਾ ਸੰਗਰੂਰ ਦੇ। ਹੋਰ ਬੜੀਆਂ ਚੰਗੀਆਂ ਗੱਲਾਂ ਕੀਤੀਆਂ। ਤਾਂ ਮਤਲਬ ਇੱਕ ਮਿਨਿਸਟਰ ਅਗਰ ਕੰਮ ਕਰ ਸਕਦਾ, ਇੱਕ ਐਮਪੀ ਅਗਰ ਕੰਮ ਕਰ ਸਕਦਾ, ਤੇ ਮੁੱਖ ਮੰਤਰੀ ਨੂੰ ਕੀ ਹੋਇਆ ਦੋ ਸਾਲ ਦੇ ਵਿੱਚ? ਮੈਂ ਧੂਰੀ ਗਿਆ, ਉਹ ਕਹਿੰਦੇ ਜੀ ਇਹਦੇ ਕੋਲ ਇੱਕ ਫਾਟਕ ਸਾਡਾ ਧੂਰੀ ਨੂੰ ਸ਼ਹਿਰ ਨੂੰ ਵੰਡਦੀ ਹੈ ਰੇਲਵੇ ਲਾਈਨ, ਇੱਕ ਰੇਲ ਓਵਰ ਬ੍ਰਿਜ ਨਹੀਂ ਬਣਿਆ, ਫਾਟਕ ਨਹੀਂ ਬਣਿਆ, ਪੁਲ ਨਹੀਂ ਬਣਿਆ ਫਾਟਕ ਦੇ ਉੱਤੋਂ ਦੀ। ਸ਼ੂਗਰ ਮਿਲ ਹੁੰਦੀ ਸਾਡੀ, ਉਹ ਚੱਲਦੀ, ਕਿਸਾਨਾਂ ਦਾ ਗੰਨਾ ਉੱਥੇ ਜਾਂਦਾ ਸੀਗਾ ਦੋ ਹਜ਼ਾਰ ਬਾਈ ਦੀ ਅਕਤੂਬਰ ਚ, ਉਹ ਵੀ ਬੰਦ ਹੋ ਗਈ ਹੈ। ਚਲਾਉਣੀ ਤਾਂ ਕੀ ਸੀ, ਮੈਡੀਕਲ ਕਾਲਜ ਦਾ ਕੀ ਬਣਾਉਣਾ ਸੀ, ਜਿਹੜੀ ਬਣੀਆਂ ਹੋਈਆਂ ਚੀਜ਼ਾਂ ਵੀ ਬੰਦ ਪਈਆਂ। ਮੈਂ ਆਪਣੇ ਪੰਜਾਬ 'ਚ ਦਾਅਵੇ ਕਰ ਸਕਦਾ, ਦਾਅਵੇ ਨਾਲ ਕਹਿ ਸਕਦਾ, ਪਿਛਲੇ ਦੋ ਸਾਲ 'ਚ ਕੋਈ ਕੰਮ ਨਹੀਂ ਹੋਇਆ ਪਿੰਡਾਂ ਦੇ ਵਿੱਚ। ਇਸ ਕਰਕੇ ਅਕਾਊਂਟ ਫ੍ਰੀਜ਼ ਕਰਦੇ ਸਾਰਿਆਂ ਦੇ, ਅਖੇ ਜੀ ਕਾਂਗਰਸੀ ਸਰਪੰਚ ਨੇ। ਕੋਈ ਖਜ਼ਾਨਾ ਥੋੜ੍ਹਾ ਕਿਸੇ ਕਾਂਗਰਸੀ ਦਾ ਹੁੰਦਾ, ਉਹ ਤਾਂ ਤੁਹਾਡਾ ਵਾ। ਉਹ ਪੈਸੇ ਤੁਹਾਡੇ ਤੇ ਲੱਗਣੇ ਸੀਗੇ। ਅਗਰ ਕੋਈ ਗਲੀ ਬਣ ਜਾਂਦੀ, ਸੀਵਰੇਜ ਹੋ ਜਾਂਦਾ। ਅਸੀਂ ਕੱਲ ਆਫਸਰਸ ਕਾਲੋਨੀ ਗਏ ਉੱਥੇ ਸੰਗਰੂਰ ਸ਼ਹਿਰ ਵਿੱਚ, ਸ਼ਿਵਮ ਕਾਲੋਨੀ, ਉਹ ਕਹਿੰਦੇ ਜੀ ਅਠਾਈ ਕਰੋੜ ਰੁਪਇਆ ਸਿੰਗਲਾ ਸਾਹਿਬ ਨੇ ਮਨਜ਼ੂਰ ਕਰਾਇਆ ਸੀ, ਜਿਹੜਾ ਕੰਮ ਸੀਵਰੇਜ ਦਾ ਹੋ ਗਿਆ ਹੋ ਗਿਆ। ਪਿਛਲੇ ਦੋ ਸਾਲ ਦਾ ਕੰਮ ਠੱਪ ਪਿਆ, ਕੱਚੇ ਰਸਤੇ ਸ਼ਹਿਰ ਦੇ ਵਿੱਚ ਸੰਗਰੂਰ 'ਚ। ਤੇ ਇਹਦਾ ਮਤਲਬ ਹੋਇਆ ਕਿ ਆਪਾਂ ਸੱਤਾ ਸਿਰਫ ਆਪਣੀ ਅਯਾਸ਼ੀ ਲਈ ਲਈ ਸੀ ਕਿ ਅਸੀਂ ਹਜ਼ਾਰ ਗਨਮੈਨ ਲਈਏ, ਆ ਸੈਂਕੜੇ ਆ ਜਿਹੜੀਆਂ ਵੱਡੀਆਂ ਵੱਡੀਆਂ ਟੋਯੋਟਾ ਲੈਕਸਸ ਗੱਡੀਆਂ ਪੰਜ ਪੰਜ ਕਰੋੜ ਦੀਆਂ ਬੁਲਟ ਪ੍ਰੂਫ ਜਿਹੜੇ ਤੁਸੀਂ ਸਾਰਾ ਟੱਬਰ ਲਈ ਫਿਰਦੇ ਹੋ। ਅਸੀਂ ਤਾਂ ਉਹ ਉਹਨੂੰ ਝੂਟਣ ਵਾਸਤੇ ਸੱਤਾ ਲਈ ਸੀ, ਹੈਲੀਕਾਪਟਰ ਚੜ੍ਹਨ ਦੇ ਲਈ ਸੀਗੀ, ਗਹਿਣਾ ਪਾਉਣ ਵਾਸਤੇ, ਸੋਨੇ ਨਾਲ ਲੱਦਿਆ ਹੈਗਾ ਪਰਿਵਾਰ। ਤੇ ਆਮ ਜਨਤਾ ਨੂੰ ਤੁਸੀਂ ਇਹਦੇ ਜਿਹੜਾ ਐਡਾ ਬਾਨਵੇਂ ਬੰਦਿਆਂ ਦਾ ਇੱਕ ਵੱਡਾ ਤੁਹਾਡੇ ਕੋਲ ਫਤਵਾ ਆਇਆ, ਉਸ ਫਤਵੇ ਨੂੰ ਤੁਸੀਂ ਲੋਕਾਂ ਵਾਸਤੇ ਕੀ ਕੀਤਾ ਪਿਛਲੇ ਦੋ ਸਾਲ ਦੇ ਵਿੱਚ? ਸਵਾਏ ਪਬਲਿਸਿਟੀ ਤੋਂ, ਸਵਾਏ ਖੰਭਿਆਂ ਤੇ ਬੋਰਡ ਲਾਉਣ ਤੋਂ, ਸਵਾਏ ਝੂਠ ਬੋਲਣ ਤੋਂ, ਸਵਾਏ ਮੀਡੀਆ ਦੇ ਵਿੱਚ ਪ੍ਰਚਾਰ ਕਰਨ ਤੋਂ, ਚੁਟਕਲੇ ਸੁਣਾਉਣ ਤੋਂ, ਵਿਧਾਨ ਸਭਾ 'ਚ ਆਪਣੇ ਆਗੂਆਂ ਦੇ ਨਾਲ, ਵਿਰੋਧੀਆਂ ਨਾਲ ਕਚੀਚੀਆਂ ਲੈ ਕੇ ਲੜਨ ਤੋਂ, ਸਵਾਏ ਪਰਚੇ ਦਰਜ ਕਰਨ ਤੋਂ ਕੀ ਕੀਤਾ ਵਾ? ਇਸ ਕਰਕੇ ਮੈਨੂੰ ਬੜੇ ਦੁੱਖ ਹੋਇਆ ਕਿ ਇਹ ਜਿਹੜਾ ਅਖੌਤੀ ਬਦਲਾਅ ਸੀ, ਜਿਹੜਾ ਇਹਨਾਂ ਨੇ ਇਨਕਲਾਬ ਦਾ ਨਾਰਾ ਵਰਤਿਆ, ਇਸ ਨਾਰੇ ਨੂੰ ਬਦਨਾਮ ਕੀਤਾ ਵਾ। ਹੁਣ ਪੰਜਾਬ ਦੇ ਲੋਕੀ ਲੰਬੇ ਸਮੇਂ ਤੱਕ ਕਿਸੇ ਤੇ ਭਰੋਸਾ ਨਹੀਂ ਕਰਨਗੇ ਅਗਰ ਕੋਈ ਇਨਕਲਾਬ ਦੀ ਗੱਲ ਕਰੇਗਾ। ਡਾਕਟਰ ਗਾਂਧੀ ਆਪਣੇ ਨਾਲ ਦੇ ਹਲਕੇ ਤੋਂ ਲੜ ਰਹੇ ਨੇ, ਉਹ ਬੜੀ ਅੱਛੀ ਗੱਲ ਕਹਿੰਦੇ, ਇਹ ਕਹਿੰਦੇ ਜੀ ਇਹਨਾਂ ਨੇ ਇਨਕਲਾਬ ਦਾ ਗਰਭਪਾਤ ਕੀਤਾ ਵਾ।
ਪੰਜਾਬ ਦੇ ਲੋਕੀ ਬਹੁਤ ਬਹਾਦਰ ਨੇ। ਦਸ ਸਾਲ ਪਹਿਲਾਂ ਜਦੋਂ ਸਾਰੇ ਦੇਸ਼ ਨੇ ਇੱਕ ਨਵੇਂ ਪੈਸੇ ਦੀ ਸੀਟ ਨਹੀਂ ਦਿੱਤੀ ਆਮ ਆਦਮੀ ਨੂੰ, ਤੁਸੀਂ ਚਾਰ ਸੀਟਾਂ ਇੱਥੋਂ ਜਿਤਾ ਕੇ ਭੇਜੀਆਂ ਪੰਜਾਬ ਦੇ ਵਿੱਚ। ਅੱਜ ਕੀ ਖੜੇ ਨੇ ਉਹ ਜਿਹੜੇ ਬੰਦੇ ਇਹਨਾਂ ਨਾਲ ਪਹਿਲਾਂ ਜੁੜੇ ਸੀਗੇ? ਅੱਜ ਜਿਨ੍ਹਾਂ ਨੇ ਪਾਰਟੀ ਵਾਸਤੇ ਪੰਜ ਕਰੋੜ ਰੁਪਏ ਦਿੱਤਾ ਸੀ ਪ੍ਰਸ਼ਾਂਤ ਭੂਸ਼ਣ ਨੇ, ਜਦੋਂ ਅੰਨਾ ਹਜ਼ਾਰੇ ਦਾ ਅੰਦੋਲਨ ਹੋ ਕੇ ਪਾਰਟੀ ਬਣੀ, ਪੰਜ ਕਰੋੜ, ਉਹ ਵਕੀਲ ਆ ਬਹੁਤ ਵੱਡਾ ਸੁਪਰੀਮ ਕੋਰਟ ਤੋਂ, ਪਹਿਲਾਂ ਸਭ ਤੋਂ ਪਹਿਲਾਂ ਉਹਨੂੰ ਕੱਢ ਕੇ ਬਾਹਰ ਮਾਰਿਆ। ਕੁਮਾਰ ਵਿਸ਼ਵਾਸ ਇੱਕ ਕਲਾਕਾਰ ਸੀ, ਕੱਢ ਕੇ ਬਾਹਰ ਮਾਰਿਆ। ਜਿਨ੍ਹਾਂ ਜਿਨ੍ਹਾਂ ਤੋਂ ਇਹਨੂੰ ਲੱਗਿਆ ਕਿ ਖਤਰਾ ਹੋ ਸਕਦਾ, ਗੱਲ ਪੁੱਛ ਸਕਦੇ ਨੇ ਕਿ ਸਾਨੂੰ ਸਵਾਲ ਕਰ ਸਕਦੇ ਨੇ, ਸਾਰੇ ਦਰਜਾ ਬਦਰਜਾ ਹੌਲੀ ਹੌਲੀ, ਚਾਹੇ ਉਹ ਜੋਗਿੰਦਰ ਯਾਦਵ ਸੀ ਕਿਸਾਨਾਂ ਦਾ ਆਗੂ, ਚਾਹੇ ਉਹ ਆਸ਼ੂਤੋਸ਼ ਇੱਕ ਜਰਨਲਿਸਟ ਸੀ, ਫਿਰ ਡਾਕਟਰ ਗਾਂਧੀ ਕੱਢਤਾ, ਫੂਲਕਾ ਕੱਢਤਾ, ਘੁੱਗੀ ਕੱਢਤਾ, ਖਹਿਰਾ ਕੱਢਤਾ, ਛੋਟੇਪੁਰ ਕੱਢਤਾ। ਕੌਣ ਹੈ ਬੱਚੇ ਹੁਣ? ਹੁਣ ਇਹਨਾਂ ਕੋਲ ਬੱਚੇ ਕੌਣ ਨੇ? ਬਿਲਕੁਲ ਇੱਕ ਆ ਗਗਨ ਅਨਮੋਲ ਵਰਗੇ ਆ ਚੁਟਕੀਆਂ ਮਾਰਨ ਵਾਲੇ, ਪੰਜ ਮਿੰਟ ਚ ਐਮਐਸਪੀ ਦੇ ਦੇਣਗੇ, ਪੰਜ ਮਿੰਟ ਚ। ਕਿੱਥੇ ਗਏ ਪੰਜ ਮਿੰਟ ਵਾਲੇ?